ਇਸ ਟਾਈਮ ਦੀ ਵੱਡੀ ਖਬਰ ਗੁਰਾਇਆਂ ਦੇ ਆਟਾ ਪਿੰਡ ਦੇ ਗੇਟ ਦੇ ਸਾਹਮਣੇ ਵਾਪਰੇ ਦਰਦਨਾਕ ਹਾਦਸੇ ਵਿੱਚ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਦੀ ਮੌਤ ਹੋ ਗਈ ਹੈ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਏਐਸਆਈ ਬਾਬਾ ਸਿੰਘ ਨੇ ਦੱਸਿਆ ਸਵੇਰੇ 7 ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ ਪਠਾਨਕੋਟ ਦਾ ਰਹਿਣ ਵਾਲਾ ਹਿਤੇਸ਼ ਸ਼ਰਮਾ ਪੁੱਤਰ ਰਵਿੰਦਰ ਸ਼ਰਮਾ ਵਾਸੀ ਗੁੜगांव ਵਿਖੇ ਨੌਕਰੀ ਕਰਦਾ ਹੈ ਅਤੇ ਉਹ ਆਪਣੀ ਗ੍ਰੈਂਡ ਵਿਟਾਰਾ ਗੱਡੀ ਵਿੱਚ ਪਰਿਵਾਰ ਸਮੇਤ ਗੁੜगांव ਵੱਲ ਜਾ ਰਿਹਾ ਸੀ ਜਿਸ ਦੀ ਗੱਡੀ ਸਪਲੈਂਡਰ ਮੋਟਰਸਾਈਕਲ ਨਾਲ ਜਾ ਟਕਰਾਈ ਉਹਨਾਂ ਨੇ ਦੱਸਿਆ ਕਿ ਮੌਕੇ ਤੇ ਮੌਜੂਦ ਲੋਕਾਂ ਦੇ ਦੱਸਣ ਮੁਤਾਬਕ ਮੋਟਰਸਾਈਕਲ ਗੱਡੀ ਦੇ ਵਿੱਚ ਹੀ ਫਸ ਗਿਆ ਜਦਕਿ ਮੋਟਰਸਾਈਕਲ ਕਲ ਸਵਾਰ ਵਿਅਕਤੀ ਹੇਠਾ ਡਿੱਗ ਗਿਆ ਤੇ ਗੱਡੀ ਮੋਟਰਸਾਈਕਲ ਨੂੰ ਕਈ ਮੀਟਰ ਤੱਕ ਅੱਗੇ ਲੈ ਗਈ ਮ੍ਰਿਤਕ ਵਿਅਕਤੀ ਦੀ ਪਛਾਣ ਚਲਮਲ ਸਿੰਘ ਵਾਸੀ ਪਿੰਡ ਰੁੜਕਾ ਖੁਰਦ ਗੁਰਾਇਆਂ ਵਜੋਂ ਹੋਈ ਹੈ ਪੁਲਿਸ ਵੱਲੋਂ ਦੋਵੇਂ ਵਾਹਨ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਗਾਈਜ਼ ਮੈਂ ਕੀ ਹੋਇਆ ਸੀਗਾ ਜਦੋਂ ਤੁਸੀਂ ਇੱਥੇ ਦੇਖਿਆ ਐਕਸੀਡੈਂਟ ਜਦੋਂ ਹੁੰਦਾ ਇਹ ਗੱਡੀ ਉਧਰੋਂ ਆਂਦੀ ਸੀ ਤੇਜ਼ੀ ਨਾਲ ਭਾਈ ਕਾਫੀ ਸਪੀਡ ਸੀ ਇਹ ਭਾਈ ਸਾਹਿਬ ਬਾੜੀ ਖੜੇ ਸੀ ਉਹਨਾਂ ਦਾ ਐਮਬ੍ਰੋਸ ਮੇਰੇ ਵੀ ਮੈਂ ਵੀ ਐਮਬ੍ਰੋ ਚਲਾਉਣਾ ਵਾ ਉਹਨਾਂ ਦਾ ਗੱਡੀ ਦਾ ਅਨਬੈਲੈਂਸ ਹੋ ਗਿਆ ਜਾਂ ਸ਼ਾਇਦ ਇਹਨੂੰ ਨੀਂਦ ਆ ਗਈ ਹੋਵੇ ਹੋ ਸਕਦਾ ਨੀਂਦ ਆ ਜਾਏ ਕੋਈ ਲੰਬਾ ਸਵਾਰਾ ਜੰਮੂ ਦੀ ਗੱਡੀ ਹੈ ਡਿੱਪੜ ਖੜਾ ਸੀ ਡਿੱਪੜ ਪੌਲਟੀ ਪੈਂਚਾ ਲੱਗਾ ਸੀ ਇਹ ਰਾਤ ਦਾ ਹੀ ਖੜਾ ਵਾ ਇਹ ਵਿੱਚ ਆ ਕੇ ਵੱਜਾ ਤੇਜ਼ੀ ਨਾਲ ਜਦੋਂ ਐਕਸੀਡੈਂਟ ਹੁੰਦਾ ਕਿੰਨੇ ਜਣੇ ਸਵਾਰ ਸੀ ਕਾਰ 'ਚ ਇਹਦੇ 4 ਜਣੇ ਸੀਗੇ ਬੱਚਿਆਂ ਨੂੰ ਅਸੀਂ ਪਹਿਲਾਂ ਕੱਢ ਲਿਆ ਸੀਗਾ ਜਨਾਨੀ ਦੀ ਹਾਲਤ ਬੱਚੇ ਠੀਕ ਹੈ ਜਨਾਨੀ ਦੀ ਹਾਲਤ ਥੋੜੀ ਗੰਬੀਰ ਹੈ ਉਹ ਸਿਰ ਨੂੰ ਸੱਟ ਵੱਜ ਗਈ ਹੈ ਪੈਰ ਟੁੱਟ ਗਿਆ ਬੰਦਾ ਸਹੀ ਹੈ ਬੰਦੇ ਨੂੰ ਹੋਸ਼ ਹੈ ਗਿਆ ਜਨਾਨੀ ਹੋਛਣੀ ਹੈ ਤੇ ਜਨਾਨੀ ਗੱਲ ਬੰਦ ਕਰ ਰਿਹਾ ਹਾਂ ਬੰਦਾ ਗੱਲ ਦੱਸਿਆ ਉਹਨੇ ਆਪਣੇ ਬਾਰੇ ਦੇ ਵਿੱਚ ਕੀ ਖਵਾ ਰਹੇ ਉਹਨੇ ਇਹ ਦੱਸਿਆ ਕਿ ਉਹ ਜੰਮੂ ਦਾ ਛੁੱਟੀਆਂ ਕੱਟ ਕੇ ਆ ਰਹੇ ਸੀਗਾ ਉਹਨੇ ਨੇ ਡਿਊਟੀ ਆਣਾ ਚੰਡੀਗੜ੍ਹ ਡਿਊਟੀ ਸੀ ਚੰਡੀਗੜ੍ਹ ਡਿਊਟੀ ਸੀ ਉਹਨੇ ਡਿਊਟੀ ਜਾਣਾ ਸੀਗਾ ਹਾਂਜੀ ਠੀਕ ਹੈ ਫਿਰ ਜਲੰਧਰ ਆਪਾਂ ਟੇਬਲ ਸਾਈਡ ਤੇ ਚਲੋ ਉਹ ਐਕਸੀਡੈਂਟ ਹੋਇਆ 5 ਘੰਟੇ ਕੋ ਹੋਇਆ ਅਸੀਂ ਮੈਂ ਉਧਰੋਂ ਆਇਆ ਆਕੇ ਬੋਲਟ ਟੁੱਟ ਗਿਆ ਤੇ ਗੱਡੀ ਦੇ ਅਸੀਂ ਬੋਲਟ ਬਦਲੀ ਕਰ ਰਹੇ ਸੀਗੇ ਬੋਲਟ ਬਦਲੀ ਕਰਦੇ ਰੋਡ ਵੀ ਬੰਦ ਕੀਤਾ ਆ ਅਸੀਂ ਤਾਂ ਕੰਮ ਕਰ ਰਹੇ ਥੱਲੇ ਲਿਆ ਕੇ ਪਿੱਛੇ ਮਾਰੀ ਤੇ ਚੱਕ ਲੱਗਾ ਦੇ ਆ ਕਿੰਨੇ ਜਾਣੇ ਸਵਾਰੀਕਾਰ ਦੇ ਵਿੱਚ ਕਿੱਥੋਂ ਆ ਰਹੇ ਸੀ ਪਤਾ ਨਹੀਂ ਇੰਨਾ ਨਹੀਂ ਪਤਾ ਮੈਨੂੰ ਕਹਾਂ ਕਿ ਕਿੱਥੋਂ ਆਏ ਕਿੱਥੇ ਬਾਈ ਕਿੰਨੇ ਵਜੇ ਘਟਨਾ ਹੈਗੇ ਪਰ ਇਹ ਅੱਧਾ ਪੌਣਾ ਘੰਟਾ ਹੋ ਗਿਆ ਕਾਰ ਲੱਗੀ ਨੂੰ ਤੇ ਘੰਟਾ ਹੋ ਗਿਆ ਲੱਗਦਾ ਹੈ ਬੰਦੇ ਠੀਕ ਹੈ ਸਾਰੇ ਬੰਦੇ ਬੰਦੇ ਤਾਂ ਹੈਗੇ ਹੁਣ ਪਤਾ ਨਹੀਂ ਠੀਕ ਸੀ ਵੀ ਆ ਸਾਡਾ ਸਾਰਾ ਸੀ ਜਿਲ੍ਹੇ ਭਾਜੀ ਐਕਸੀਡੈਂਟ ਹੋਇਆ ਕੀ ਘਟਨਾ ਵਾਲੀ ਹੋਇਆ ਇਸ ਦੀ ਜਾਣਕਾਰੀ ਦਿਓ ਜਾਨਕਾਰੀ ਇਹ ਟਰੱਕ ਨੇ ਟਿਪਰ ਖਰਾਬ ਹੋਇਆ ਪਿਆ ਸੀਗਾ ਜੀ ਟੈਂਕਰ ਹੋਇਆ ਸੀ ਤੇ ਪਿੱਛੋਂ ਲਿਆ ਗਿਆ ਸੀ ਫੜੇ ਚ ਮਾਰ ਦਿੱਤੀ ਲਿਆ ਕੇ ਨਾ ਗੱਡੀ ਲਿਆ ਕੇ ਜੀ ਐੜ ਕੇ ਦੀ ਗੱਡੀ ਹੈ ਹੌਣ ਕਰਦੀ ਕਿਸ ਚੀਜ਼ ਸੀ ਕਿੰਨੇ ਲੋਕ ਸਵਾਰ ਸੀਗੇ ਕਿੰਨੇ ਦੇ ਇੰਜਰਡ ਹੋ ਗਏ ਇਹਦੇ ਵਿੱਚ ਇੱਕ ਲੇਡੀਜ਼ ਸੀ ਜਿਹੜੇ ਗੈਂਸਾ ਦੇ ਬੱਚੇ ਵੀ ਸੀ ਨਾਰਥ ਜਿਹੜੀ ਤੇ ਜਿਆਦਾ ਉਹ ਲੇੜੀ ਸੀ ਜਿਆਦਾ ਸੱਟ ਲੱਗੀ ਇਹ ਕਿੱਡੀ ਕਿਸਵਾਰੀ ਕਿਸੇ ਜਾ ਕੇ ਜੀਐਡ ਕੇ ਤੋਂ ਆਈ ਹਲੇ ਇਹਦੇ ਪਤਾ ਕਰਦੇ ਹਾਂ ਕਿ ਜਾ ਕੇ ਹਲੇ ਤਾਂ ਗੱਡੀ ਨੂੰ ਚਕਾਉਣ ਦੇ ਲੱਗੇ ਆਪਾਂ ਕੋਈ ਐਸਆਰਟੀਐਫ ਦਾ ਜਵਾਨ ਸੀਗਾ ਪਤਾ ਲੱਗਿਆ ਪਤਾ ਪਿਆ ਪੀਆਫ ਦਾ ਸੀਗਾ ਮਨੀਸ਼ ਸ਼ੈਰ ਹੈ ਉਹ ਲੜ ਰਿਹਾ ਇਹ ਨਾਮ ਮਨੀਸ਼ ਕੁਮਾਰ ਮਨੀਸ਼ ਕੁਮਾਰ ਕੋਈ ਕੋਈ ਕੀ ਕਰ ਰਹੇ ਹੋ ਹਲਾਲ ਦਾ ਕ੍ਰੇਨ ਮਂਗਾਈਏ ਪਹਿਲਾਂ ਗੱਡੀਆਂ ਸੈੱਟ ਕਰਵਾਵਾਂਗੇ ਪਹਿਲਾਂ ਉਸ ਤੋਂ ਬਾਅਦ ਹੀ ਬਿਆਨ ਲੈਂਦੇ ਆਪਾਂ ਠੀਕ ਹੈ ਬਿਆਨ ਲੈ ਕੇ ਜੋਲੀ ਕਾਰਵਾਈ ਬਣਦੀ ਵਿੱਚ ਜਾਓ ਕਰਾਂਗੇ ਡਰਾਈਵਰ ਦੇ ਬਿਆਨ ਲੈ ਲੈ ਟਿਪਰ ਦੇ ਬਾਰੇ ਇਹ ਹਾਲੇ ਨੇ ਲੈ ਕੇ ਜੇ ਬੰਦੇ ਥੋੜਾ ਜਿਹਾ ਟਿਪਰ ਥੇ ਖੜੇ ਹਾਲੇ ਠੀਕ ਹੈ ਹਾਂ